ਸ਼ਿਕਾਇਤ ਨਾ ਕਰੋ ਜ਼ਿੰਦਗੀ ਨਾਲ, ਸ਼ੁਕਰ ਕਰੋ, ਕਿਉਂਕਿ ਜੋ ਵਾਹਿਗੁਰੂ ਨੇ ਸਾਨੂੰ ਦਿੱਤਾ ਬਹੁਤਿਆਂ ਨੂੰ ਇਹ ਵੀ ਨਸੀਬ ਨਹੀਂ। ਜਿੰਨਾ ਵੀ ਸਾਡੀ ਜ਼ਿੰਦਗੀ ਵਿੱਚ ਸਾਨੂੰ ਮਿਲਿਆ ਹੈ, ਤੁਸੀਂ ਉਸ ਦਾ ਹੀ ਸ਼ੁਕਰ ਕਰਿਆ ਕਰੋ। ਕੁਝ ਲੋਕਾਂ ਨੂੰ ਤਾਂ ਵਾਹਿਗੁਰੂ ਤੋਂ ਕੁਝ ਵੀ ਨਹੀਂ ਮਿਲਦਾ ਤੇ ਕੁਝ ਲੋਕਾਂ ਨੂੰ ਵਾਹਿਗੁਰੂ ਤੋਂ ਸਭ ਕੁਝ ਮਿਲ ਜਾਂਦਾ ਹੈ। ਜਿਹੜੇ ਲੋਕ ਵਾਹਿਗੁਰੂ ਹਰ ਟਾਈਮ ਯਾਦ ਕਰਦੇ ਹਨ ਤੇ ਵਾਹਿਗੁਰੂ ਤੇ ਭਰੋਸਾ ਕਰਦੇ ਹਨ, ਉਹਨਾਂ ਨੂੰ ਵਾਹਿਗੁਰੂ ਤੋਂ ਸਭ ਕੁਝ ਮਿਲ ਜਾਂਦਾ ਹੈ। ਇਹ ਸਭ ਕੁਝ ਹੌਲੀ ਹੌਲੀ ਹੀ ਵਾਹਿਗੁਰੂ ਤੋਂ ਮਿਲਦਾ ਹੈ। ਕੁਝ ਲੋਕਾਂ ਨੂੰ ਵਾਹਿਗੁਰੂ ਤੋਂ ਕੁਝ ਮਿਲ ਤਾਂ ਜਾਂਦਾ ਹੈ, ਪਰ ਉਹ ਲੋਕਾਂ ਨੂੰ ਵਰਤਣ ਲਈ ਉਹਨਾਂ ਲੋਕਾਂ ਨੂੰ ਨਸੀਬ ਨਹੀਂ ਹੁੰਦਾ। ਸਬਰ ਤੋਂ ਵੱਡੀ ਕੋਈ ਦੌਲਤ ਨਹੀਂ ਹੁੰਦੀ। ਪਰਮਾਤਮਾ ਨੇ ਜਿਸ ਨੂੰ ਸਬਰ ਬਖਸ਼ ਦਿੱਤਾ, ਉਸ ਦੇ ਨਾਲ ਦੁਨੀਆ ਭਾਵੇਂ ਨਿੱਤ ਧੋਖੇ ਕਰੇ, ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਸਬਰ ਪਰਮਾਤਮਾ ਵੱਲੋਂ ਹੀ ਇਨਸਾਨ ਨੂੰ ਬਖਸ਼ਿਸ਼ ਹੁੰਦੀ ਹੈ। ਸਬਰ ਹਰ ਇੱਕ ਇਨਸਾਨ ਨਹੀਂ ਰੱਖ ਸਕਦਾ। ਸਬਰ ਉਹੀ ਇਨਸਾਨ ਰੱਖ ਸਕਦਾ ਹੈ ਜੋ ਵਾਹਿਗੁਰੂ ਨੂੰ ਸੱਚੇ ਦਿਲੋਂ ਯਾਦ ਕਰਦਾ ਹੈ। ਪਰਮਾਤਮਾ ਦੀ ਉਸ ਇਨਸਾਨ ਤੇ ਮਿਹਰ ਹੋ ਜਾਂਦੀ ਹੈ ਜੋ ਇਨਸਾਨ ਸਬਰ ਰੱਖ ਸਕਦਾ ਹੈ। ਉਹ ਪਰਮਾਤਮਾ ਤੋਂ ਸਭ ਕੁਝ ਪ੍ਰਾਪਤ ਕਰ ਲੈਂਦਾ ਹੈ। ਜਿਸ ਇਨਸਾਨ ਤੇ ਪਰਮਾਤਮਾ ਦੀ ਮਿਹਰ ਬਣੀ ਹੁੰਦੀ ਹੈ, ਉਸ ਇਨਸਾਨ ਨਾਲ ਹੋਰ ਕੋਈ ਦੂਜਾ ਇਨਸਾਨ ਕਿੰਨਾ ਮਰਜ਼ੀ ਧੋਖਾ ਕਰੀ ਜਾਵੇ ਤਾਂ ਉਹ ਇਨਸਾਨ ਨੂੰ ਕੋਈ ਫਰਕ ਵੀ ਨਹੀਂ ਪੈਂਦਾ। ਇਨਸਾਨ ਨਾਲ ਪਰਮਾਤਮਾ ਨਾਲ ਹੁੰਦਾ ਹੈ। ਹਮੇਸ਼ਾ ਉਹਨਾਂ ਹੱਥਾਂ ਦੀ ਇੱਜ਼ਤ ਕਰੋ ਜੋ ਤੁਹਾਡੇ ਲਈ ਸਹਾਰਾ ਬਣਨ ਤੋਂ ਕਦੇ ਨਹੀਂ ਝਿਜਕਦੇ। ਜੋ ਹੱਥ ਸਾਡੀ ਜ਼ਿੰਦਗੀ ਵਿੱਚ ਸਾਡੇ ਦੁੱਖਾਂ ਵੇਲੇ ਸਾਡਾ ਸਹਾਰਾ ਬਣਦੇ ਹਨ, ਸਾਨੂੰ ਉਹਨਾਂ ਹੱਥਾਂ ਦੀ ਬੜੇ ਪਿਆਰ ਨਾਲ ਇੱਜ਼ਤ ਕਰਨੀ ਚਾਹੀਦੀ ਹੈ। ਜੋ ਹੱਥ ਸਾਡੇ ਦੁੱਖਾਂ ਵੇਲੇ ਸਾਡੇ ਨਾਲ ਰਹਿੰਦੇ ਹਨ, ਉਹ ਸਾਡੇ ਸੁੱਖਾਂ ਵੇਲੇ ਵੀ ਹਮੇਸ਼ਾ ਸਾਡੇ ਨਾਲ ਹੀ ਰਹਿੰਦੇ ਹਨ। ਜੋ ਹੱਥ ਸਾਡੇ ਦੁੱਖਾਂ ਵੇਲੇ ਸਾਡੇ ਨਾਲ ਨਹੀਂ ਰਹਿੰਦੇ, ਤਾਂ ਉਹ ਹੱਥ ਸੁੱਖਾਂ ਵੇਲੇ ਵੀ ਸਾਡੇ ਨਾਲ ਨਹੀਂ ਰਹਿੰਦੇ। ਇਸ ਲਈ ਸਾਨੂੰ ਜੋ ਹੱਥ ਸਾਡੇ ਦੁੱਖਾਂ ਵੇਲੇ ਸਾਡਾ ਸਹਾਰਾ ਬਣਦੇ ਹਨ, ਸਾਨੂੰ ਉਹਨਾਂ ਦੀ ਹਮੇਸ਼ਾ ਇੱਜ਼ਤ ਕਰਨੀ ਚਾਹੀਦੀ ਹੈ। ਆਪਣੇ ਖਿਲਾਫ ਹੋਣ ਵਾਲੀਆਂ ਗੱਲਾਂ ਨੂੰ ਚੁੱਪ ਰਹਿ ਕੇ ਸੁਣ ਲਵੋ, ਵਕਤ ਖੁਦ ਵਧੀਆ ਜਵਾਬ ਦੇਵੇਗਾ, ਕਿਉਂਕਿ ਸਬਰ ਕੋਈ ਕਮਜ਼ੋਰੀ ਨਹੀਂ ਹੁੰਦੀ, ਸਗੋਂ ਉਹ ਤਾਕਤ ਹੈ ਜੋ ਸਭ ਵਿੱਚ ਨਹੀਂ ਹੁੰਦੀ। ਕੋਈ ਵੀ ਇਨਸਾਨ ਤੁਹਾਨੂੰ ਕਿੰਨਾ ਵੀ ਮਾੜਾ ਚੰਗਾ ਬੋਲਦਾ ਹੈ, ਉਸ ਇਨਸਾਨ ਨੂੰ ਬੋਲੀ ਜਾਣ ਦਿਓ। ਉਸ ਦੇ ਮਾੜੇ ਬੋਲਣ ਨਾਲ ਆਪਾਂ ਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਉਹਦੇ ਮਾੜਾ ਬੋਲਣ ਦਾ ਜਵਾਬ ਖੁਦ ਉਸ ਨੂੰ ਇੱਕ ਨਾ ਇੱਕ ਦਿਨ ਜ਼ਰੂਰ ਮਿਲ ਜਾਂਦਾ ਹੈ। ਬਸ ਆਪਾਂ ਨੂੰ ਸਬਰ ਕਰਨ ਦੀ ਲੋੜ ਹੁੰਦੀ ਹੈ। ਜਦੋਂ ਆਪਾਂ ਸਬਰ ਕਰ ਲੈਂਦੇ ਹਾਂ ਤਾਂ ਉਸ ਨੂੰ ਉਸ ਮਾੜੇ ਬੋਲਣ ਦਾ ਜਵਾਬ ਆਪੇ ਹੀ ਮਿਲ ਜਾਂਦਾ ਹੈ। ਧੰਨਵਾਦ।